ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਗੱਲ ਕਰਾਂਗੇ ਪੰਜਾਬ ਦੇ 8 ਤੋਂ ਲੈ ਕੇ 17 ਅਪ੍ਰੈਲ ਦੇ ਮੌਸਮ ਦੀ। ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲਣਗੀਆਂ, ਤਾਂ ਕਿਤੇ ਕਿਤੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਕੁਝ ਇਲਾਕਿਆਂ ਵਿੱਚ ਤਾਂ ਵਾਹਿਗੁਰੂ ਮਿਹਰ ਕਰੇ, ਠੀਕ ਹੈ, ਜਿਹੜੀ ਆਪਾਂ ਕਹਿ ਸਕਦੇ ਹਾਂ ਜਿਹੜੀ ਇਸ ਦੇ ਨਾਲ ਜਿਹੜਾ ਹੁਣ ਦਾ ਸਿਸਟਮ ਕਹਿ ਰਿਹਾ, ਠੀਕ ਹੈ, ਤਾਂ ਫਿਲਹਾਲ ਹੁਣ ਦੀਆਂ ਲਾਈਵ ਜੋ ਸੈਟਲਾਈਟ ਤਸਵੀਰਾਂ ਕਹਿ ਰਹੇ ਨੇ ਉਸ ਮੁਤਾਬਕ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਆ ਸਕਦਾ, ਸਿਸਟਮ ਘੱਟ ਵੀ ਸਕਦਾ ਤੇ ਵੱਧ ਵੀ ਸਕਦਾ ਜਿਹੜਾ ਸਿਸਟਮ ਲੱਗਣ ਜਾ ਰਿਹਾ, ਜੋ ਕਿ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। 13 ਤੋਂ ਲੈ ਕੇ ਜਿਹੜਾ 17 ਅਪ੍ਰੈਲ ਦੇ ਵਿੱਚ ਇੱਕ ਸਿਸਟਮ ਲੱਗਣ ਜਾ ਰਿਹਾ, ਜੋ ਕਿ ਪੰਜਾਬ ਦੇ ਬਹੁਤੇ ਥਾਵਾਂ ਤੇ ਜਿਹੜਾ ਸਿਸਟਮ ਇਸ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਸਕਦਾ, ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਇਲਾਕਿਆਂ ਵਿੱਚ ਤਾਂ ਵਾਹਿਗੁਰੂ ਨਾ ਕਰੇ, ਠੀਕ ਹੈ, ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਗੜੇਮਾਰੀ ਨਾ ਹੋਵੇ। ਤੇ ਜਿਹੜੇ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ ਇਸ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਕੁਝ ਕੁ ਥੋੜ੍ਹੇ ਬਹੁਤ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਖਾਸ ਜਿਹੜਾ ਸਿਸਟਮ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਆਪਣਾ 13 ਤੋਂ ਸ਼ੁਰੂ ਹੋ ਸਕਦਾ, ਯਾਨੀ ਕਿ 13 ਨੂੰ ਕੁਝ ਕੁ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਹਲਕੀ, ਜਿਵੇਂ ਕਹਿ ਸਕਦੇ ਹਲਕੀ ਕਿਣਮਿਣ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ 14 ਤੋਂ ਲੈ ਕੇ ਜਿਹੜਾ 17 ਅਪ੍ਰੈਲ ਦੇ ਵਿੱਚ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ, 3-4 ਦਿਨ ਮੇਨ ਹੋਣਗੇ, ਜਾਂ ਤਾਂ 13 ਆਪਣਾ 14 15 ਦੇ ਆਸ-ਪਾਸ ਜਾਂ 16 17 ਅਪ੍ਰੈਲ ਦੇ ਇਸ 4 ਦਿਨਾਂ ਦੇ ਵਿੱਚ ਜਿਹੜਾ ਇੱਕ ਦਿਨ ਜਿਹੜਾ ਸਿਸਟਮ ਲੱਗਣ ਦੇ ਅਸਾਰ ਰਹਿਣਗੇ। ਹੋ ਸਕਦਾ ਇੱਕ ਜਾਂ ਦੋ ਵਾਰੀ ਜਿਹੜਾ ਸਿਸਟਮ ਪ੍ਰਭਾਵਿਤ ਕਰੇ, ਪੰਜਾਬ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਜੋ ਵੀ ਆਪਾਂ ਡਾਟਾ ਮਿਲਿਆ, ਸਾਰੇ ਜਾਣਕਾਰੀ ਤੁਹਾਡੇ ਤੱਕ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਵੇਖੋ, ਤੁਹਾਡੇ ਨਾਲ ਪਹਿਲਾਂ ਹੀ ਜਾਣਕਾਰੀ ਸਾਂਝਾ ਕਰਨਾ ਚਾਹੁੰਦਾ, ਮੈਂ ਤੁਹਾਨੂੰ ਕਿਸੇ ਨੂੰ ਵੀ ਡਰਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਮੈਨੂੰ ਪਤਾ ਹੈ ਜੋ ਕਿਸਾਨ ਵੀਰ ਨੇ, ਠੀਕ ਹੈ, ਕਣਕਾਂ ਆਪਣੇ ਜਿਵੇਂ ਗੱਲ ਕਰੀਏ ਜਿਹੜੇ ਹੁਣ ਵਾਢੇ ਦਾ ਟਾਈਮ ਆ ਗਿਆ ਤੇ ਇਸ ਵਿੱਚ ਜਿਹੜਾ ਮੀਂਹ ਦੇ ਪੈਣ ਨਾਲ ਜਾਂ ਕੁਛ ਉਲਟ ਪੁਲਟ ਹੁੰਦਾ ਮੌਸਮ ਵਿੱਚ, ਜਾਂ ਆਪਾਂ ਗੱਲ ਕਰੀਏ ਗੜੇਮਾਰੀ ਹੁੰਦੀ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਮੈਂ ਹੀ ਵਾਹਿਗੁਰੂ ਅੱਗੇ ਇਹ ਚਾਹੁੰਦਾ ਕਿ ਮੀਂਹ ਜਿਹੜਾ ਨਾ ਪਵੇ, ਗੜੇਮਾਰੀ ਨਾ ਹੋਵੇ, ਠੀਕ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਸਿਸਟਮ ਨਾ ਲੱਗੇ ਜਿਹੜਾ ਪੰਜਾਬ ਵਿੱਚ, ਹਰਿਆਣਾ, ਰਾਜਸਥਾਨ ਕਿਸੇ ਵੀ ਇਲਾਕੇ ਵਿੱਚ, ਤਾਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ। ਬਾਕੀ ਜੋ ਵੀ ਕਰਨਾ ਪਰਮਾਤਮਾ ਨੇ, ਕੁਦਰਤ ਨੇ ਕਰਨਾ ਹੈ। ਜੋ ਵੀ ਆਪਾਂ ਸੈਟਲਾਈਟ ਤਸਵੀਰਾਂ ਆਪਾਂ ਨੂੰ ਮਿਲੀਆਂ ਨੇ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਪਹਿਲੀ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, 14 ਅਪ੍ਰੈਲ ਦੀ ਕਰੀਬ ਸੈਟਲਾਈਟ ਤਸਵੀਰਾਂ ਨੇ। ਤਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ 13 ਨੂੰ ਵੀ ਕੁਝ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਹੋ ਸਕਦਾ ਹੈ ਕਿ 13 ਨੂੰ ਵੀ ਕੁਝ ਇਲਾਕਿਆਂ ਮਾੜੀ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਸਕਦੀ, ਹਲਕੀਆਂ ਜਾਂ ਕਣੀਆਂ ਜਾਂ ਕਿਣਮਿਣ ਵੇਖਣ ਨੂੰ ਮਿਲ ਸਕਦੀ ਕੁਝ ਇੱਕਾ ਦੁੱਕਾ ਭਾਗਾਂ ਵਿੱਚ। ਤਾਂ 14 ਨੂੰ ਵੀ ਆਪਾਂ ਗੱਲ ਕਰੀਏ ਤਾਂ 14 ਨੂੰ ਫਿਲਹਾਲ ਇਹਨਾਂ ਕੁਝ ਇਲਾਕਿਆਂ ਵਿੱਚ ਸੰਭਾਵਨਾ ਜਤਾਈ ਹੈ। ਤਾਂ ਉਸ ਤੋਂ ਬਾਅਦ 15 ਦੀ ਗੱਲ ਕਰੀਏ, 15 ਅਪ੍ਰੈਲ ਨੂੰ ਵੇਖ ਸਕਦੇ ਪੰਜਾਬ ਦੇ ਜਿਹੜੇ ਖਾਸ ਕਰ ਜਿਹੜੇ ਪੱਛਮੀ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਜਾਂ ਉੱਤਰੀ ਭਾਗ, ਕੁਝ ਪੂਰਬੀ ਭਾਗ, ਇਹਨਾਂ ਵਿੱਚ ਸੰਭਾਵਨਾ ਜਤਾਈ ਗਈ। ਤੇ ਉਸ ਤੋਂ ਬਾਅਦ ਆਪਣਾ 16 ਅਪ੍ਰੈਲ ਦੀ ਗੱਲ ਕਰੀਏ, 16 ਅਪ੍ਰੈਲ ਨੂੰ ਤੁਸੀਂ ਵੇਖ ਸਕਦੇ ਹੋ ਜਿਹੜੇ ਸੈਟਲਾਈਟ ਤਸਵੀਰਾਂ ਕਾਫੀ ਇਸ ਵਿੱਚ ਕਵਰ ਕੀਤਾ ਗਿਆ ਸੈਟਲਾਈਟ ਤਸਵੀਰਾਂ ਵਿੱਚ ਕਿ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ। ਉਸ ਤੋਂ ਬਾਅਦ 17 ਅਪ੍ਰੈਲ ਨੂੰ ਵੀ ਕਾਫੀ ਇਲਾਕਿਆਂ ਵਿੱਚ ਇੰਨਾ ਜਿਹੜਾ ਦਰਸਾਇਆ ਗਿਆ, ਠੀਕ ਹੈ। ਇਹ ਜਿਹੜੇ ਹੁਣ ਦੀਆਂ ਸੈਟਲਾਈਟ ਤਸਵੀਰਾਂ ਨੇ, ਤਾਂ ਇਸ ਵਿੱਚ ਕਾਫੀ ਬਦਲਾਅ ਆਵੇਗਾ, ਠੀਕ ਹੈ। ਹੁਣ ਤੁਹਾਨੂੰ ਪਹਿਲਾਂ ਹੀ ਦੱਸਣ ਦੀ ਕੋਸ਼ਿਸ਼ ਕਰੀਏ, ਇਸ ਵਿੱਚ ਕਾਫੀ ਚੇਂਜਸ ਆ ਸਕਦੇ, ਸਿਸਟਮ ਵੱਧ ਸਕਦਾ, ਘੱਟ ਵੀ ਸਕਦਾ ਹੈ, ਜਾਂ ਹੋ ਸਕਦਾ 17 ਨਾ ਲੱਗੇ, 16 ਲੱਗ ਜੇ ਜਾਂ 15 ਲੱਗ ਜੇ। ਜੋ ਵੀ ਕਰਨਾ ਕੁਦਰਤ ਨੇ ਕਰਨਾ, ਪਰਮਾਤਮਾ ਨੇ ਕਰਨਾ, ਆਪਣੇ ਹੱਥ ਕੁਛ ਵੀ ਨਹੀਂ। ਆਪਾਂ ਤੁਹਾਨੂੰ ਅਨੁਮਾਨ ਲਾ ਕੇ ਦੱਸ ਦਿੰਦੇ ਹੁੰਦੇ ਹਾਂ ਕਿ ਇਸ ਦਿਨ ਮੀਂਹ ਦੀ ਸੰਭਾਵਨਾ ਬਣ ਸਕਦੀ ਜਾਂ ਸਿਸਟਮ ਇੰਨਾ ਕੁ ਲੱਗ ਸਕਦਾ ਹੈ। ਤਾਂ ਸੈਟਲਾਈਟ ਤਸਵੀਰਾਂ ਕਦੇ-ਕਦੇ ਜਿਹੜੇ ਘੱਟ ਵਿਖਾ ਦਿੰਦੀਆਂ, ਸਿਸਟਮ ਕਦੇ-ਕਦੇ ਵੱਧ ਵਿਖਾ ਦਿੰਦੀਆਂ ਨੇ। ਤਾਂ ਇਸ ਵਿੱਚ ਹੋਰ ਵੀ ਕਾਫੀ ਚੇਂਜਸ ਆ ਸਕਦੇ ਨੇ, ਲਗਾਤਾਰ ਤੁਹਾਡੇ ਤੱਕ ਅਪਡੇਟ ਕਰਦੇ ਰਵਾਂਗੇ। ਤਾਂ ਫਿਲਹਾਲ ਦੀ ਘੜੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਮੇਨ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਇਸ ਵਿੱਚ ਕਰਦੇ ਹਾਂ ਕਿ 14 ਤੋਂ ਲੈ ਕੇ 17 ਅਪ੍ਰੈਲ ਦੇ ਵਿਚਕਾਰ, ਠੀਕ ਹੈ, ਹੋ ਸਕਦਾ ਕਿ 13 ਆਪਣੇ ਸੌਰੀ 14 ਜਾਂ 15 ਨੂੰ, ਜਾਂ ਹੋ ਸਕਦਾ 16 ਜਾਂ 17, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਸਕਦੀ, ਸਿਸਟਮ ਜਿਹੜਾ ਖਰਾਬ ਹੋ ਸਕਦਾ ਪੰਜਾਬ ਵਿੱਚ, ਹਰਿਆਣਾ ਵਿੱਚ ਤੇ ਰਾਜਸਥਾਨ ਵਿੱਚ, ਹਿਮਾਚਲ ਵਿੱਚ, ਉੱਤਰੀ ਜਿਹੜੇ ਸਾਰੇ ਹੈਗੇ ਨੇ ਇਲਾਕੇ, ਠੀਕ ਹੈ। ਖਾਸ ਕਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ ਜਾਂ ਪੱਛਮੀ ਪਹਾੜਾਂ, ਠੀਕ ਹੈ, ਜਾਂ ਮੈਦਾਨੀ ਖੇਤਰ ਹੋ ਗਏ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਯੂਪੀ, ਐਮਪੀ, ਉੱਤਰਾਖੰਡ ਹੋ ਗਏ, ਸਾਰੇ ਇਲਾਕਿਆਂ ਵਿੱਚ ਮੌਸਮ ਜਿਹੜਾ ਖਰਾਬ ਹੋਣ ਦੇ ਆਸਾਰ ਨੇ। ਜਿਹੜੇ ਆਉਣ ਵਾਲੇ ਅਗਲੇ ਆਪਾਂ ਗੱਲ ਕਰੀਏ 14 ਤੋਂ ਲੈ ਕੇ 17 ਅਪ੍ਰੈਲ ਦੇ ਵਿਚਕਾਰ ਜਿਹੜਾ ਸਿਸਟਮ ਲੱਗਣ ਦੇ ਆਸਾਰ ਨੇ। ਤੇ ਬਾਕੀ ਕਿੰਨਾ ਕੁ ਸਿਸਟਮ ਲੱਗੇਗਾ, ਕਿੰਨਾ ਕੁ ਨਹੀਂ ਲੱਗੇਗਾ, ਲਗਾਤਾਰ ਤੁਹਾਡੇ ਤੱਕ ਅਪਡੇਟ ਕਰਦੇ ਰਵਾਂਗੇ। ਤੁਹਾਨੂੰ ਪਹਿਲਾਂ ਹੀ ਦੱਸਣ ਦੀ ਕੋਸ਼ਿਸ਼ ਕਰਦੇ, ਆਖਰੀ ਵਾਰ ਫਿਰ ਕਹਿ ਦਿੰਦੇ ਹਾਂ ਕਿ ਇਸ ਸਿਸਟਮ ਵਿੱਚ ਹੋ ਸਕਦਾ ਘੱਟ ਜਾਵੇ, ਸਿਸਟਮ ਵੱਧ ਜਾਵੇ, ਤਾਂ ਕਿੰਨਾ ਕੁ ਸਿਸਟਮ ਲੱਗ ਸਕਦਾ ਹੈ, ਠੀਕ ਹੈ। ਤਾਂ ਇਹ ਹੁਣ ਦੀਆਂ ਫਿਲਹਾਲ ਸੈਟਲਾਈਟ ਤਸਵੀਰਾਂ ਨੇ, ਇਸ ਵਿੱਚ ਕਾਫੀ ਬਦਲਾਅ ਆ ਸਕਦਾ ਹੈ। ਤਾਂ ਜਿਹੜੇ ਹੁਣ ਦੀਆਂ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਕਾਫੀ ਇਲਾਕੇ ਜਿਹੜੇ ਪੰਜਾਬ ਦੇ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ, ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ 8, 9, 10, 11, 12 ਅਪ੍ਰੈਲ ਤੱਕ ਫਿਲਹਾਲ ਮੌਸਮ ਜ਼ਿਆਦਾਤਰ ਇਲਾਕਿਆਂ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। 10 ਅਪ੍ਰੈਲ ਨੂੰ ਹੋ ਸਕਦਾ ਹੈ ਕੁਝ ਇਲਾਕੇ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ ਤੇ ਇਸ ਕਰਕੇ ਹੋ ਸਕਦਾ ਕਿਤੇ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਜਾਵੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ 12 ਅਪ੍ਰੈਲ ਤੱਕ। ਤੇ ਉਸ ਤੋਂ ਬਾਅਦ 13 ਤੋਂ ਲੈ ਕੇ, ਠੀਕ ਹੈ, 16 ਜਾਂ 17 ਤੱਕ ਜਿਹੜਾ ਮੌਸਮ ਖਰਾਬ ਰਹਿਣ ਦੇ ਆਸਾਰ ਨੇ। 4-5 ਦਿਨ ਦੇ ਵਿੱਚ ਵਿੱਚ ਹੋ ਸਕਦਾ ਕਿ ਇੱਕ ਜਾਂ ਦੋ ਵਾਰ ਮੌਸਮ ਖਰਾਬ ਹੋਵੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਆਪਣੇ ਇਲਾਕੇ ਦਾ ਤੇ ਆਪਣੇ ਜ਼ਿਲ੍ਹੇ ਦਾ ਜਾਂ ਪਿੰਡ ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਠੀਕ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਜੋ ਆਪਾਂ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਜ਼ਿਲ੍ਹੇ, ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਦੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।